ਮਾਮਲਾ LUDHIANA ਦੇ ਗੁਰੂ ਨਾਨਕ ਐਸਟੇਟ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬਦਮਾਸ਼ਾਂ ਦੇ ਵੱਲੋਂ ਇੱਕ ਕਾਰੋਬਾਰੀ ਨੂੰ ਨਿਸ਼ਾਨਾ ਬਣਾਇਆ ਗਿਆ। ਕਾਰੋਬਾਰੀ ਦੇ ਕੋਲੋਂ ਲੁੱਟ ਕੀਤੀ ਗਈ ਹੈ ਇਹਨਾਂ ਬਦਮਾਸ਼ਾਂ ਦੇ ਵੱਲੋਂ ਤੇ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਤਾਂ ਲਗਾਤਾਰ ਹੀ LUDHIANA ਦੇ ਵਿੱਚ ਅਜਿਹੇ ਮਾਮਲੇ ਜਿਹੜੇ ਨੇ ਕਾਫੀ ਜ਼ਿਆਦਾ ਵਾਪਰਦੇ ਹੋਏ ਨਜ਼ਰ ਆ ਰਹੇ ਨੇ ਤੇ ਤਾਜ਼ਾ ਮਾਮਲਾ LUDHIANA ਦੇ ਗੁਰੂ ਨਾਨਕ ਐਸਟੇਟ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਕਾਰੋਬਾਰੀ ਦੇ ਕੋਲੋਂ ਲੁੱਟ ਕੀਤੀ ਗਈ ਹੈ। ਗੱਲ ਕੀਤੀ ਜਾਏ ਤਾਂ ਕਾਰੋਬਾਰੀ ਦੇ ਵੱਲੋਂ ARTIFICIAL ਜਵੈਲਰੀ ਦੀ ਟ੍ਰੇਡਿੰਗ ਕੀਤੀ ਜਾਂਦੀ ਸੀ ਤੇ ਇਸ ਕਾਰੋਬਾਰੀ ਨੂੰ ਦੋ ਬਦਮਾਸ਼ਾਂ ਦੇ ਵੱਲੋਂ ਉਸ ਦੇ ਹੀ ਘਰ ਦੇ ਬਾਹਰ ਨਿਸ਼ਾਨਾ ਬਣਾਇਆ ਗਿਆ। ਉਹਨਾਂ ਦੇ ਕੋਲੋਂ ਬੈਗ ਵੀ ਜਿਹੜਾ ਖੋਹ ਲਿੱਤਾ ਗਿਆ। ਇੰਨਾ ਹੀ ਨਹੀਂ, ਕਾਰੋਬਾਰੀ ਦੇ ਉੱਪਰ ਹਮਲਾ ਵੀ ਕੀਤਾ ਗਿਆ। ਕਾਰੋਬਾਰੀ ਦੀ ਪਤਨੀ ਜਿਹੜੀ ਹੈ ਉਹ ਵੀ ਉਸ ਸਮੇਂ ਉਹਨਾਂ ਦੇ ਨਾਲ ਹੀ ਮੌਜੂਦ ਸੀ ਤਾਂ ਉਸ ਦੀ ਪਤਨੀ ਨੂੰ ਵੀ ਧੱਕਾ ਮਾਰਿਆ ਜਾਂਦਾ। ਇਸ ਦੇ ਨਾਲ ਹੀ ਜਿਸ ਵੇਲੇ ਪਿਤਾ ਦੇ ਵੱਲੋਂ ਆਪਣੇ ਪੁੱਤਰ, ਇਸ ਦੇ ਨਾਲ ਹੀ ਆਪਣੀ ਨੂੰਹ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਪਿਤਾ ਨੂੰ ਵੀ ਜਿਹੜਾ ਹੈ ਕਾਫੀ ਜ਼ਿਆਦਾ ਧਮਕਾਇਆ ਜਾਂਦਾ ਤੇ ਇਸ ਦੌਰਾਨ ਜਿਹੜਾ ਕਾਰੋਬਾਰੀ ਹੈ ਉਸ ਨੂੰ ਕਾਫੀ ਜ਼ਿਆਦਾ ਸੱਟਾਂ ਆਉਂਦੀਆਂ ਨੇ, ਜਿਸ ਦੇ ਚਲਦਿਆਂ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਗੱਲ ਕੀਤੀ ਜਾਏ ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਹੈਰਾਨੀਜਨਕ ਬਿਆਨ ਦਿੱਤਾ ਗਿਆ। ਪੁਲਿਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਮਾਮਲਾ ਜਿਹੜਾ ਫਿਲਹਾਲ ਦੇ ਲਈ ਪੁਰਾਣੀ ਰੰਜਿਸ਼ ਦਾ ਚੱਲ ਰਿਹਾ, ਪਰ ਦੇਖਿਆ ਜਾ ਸਕਦਾ ਸੀ ਕਿ ਬਦਮਾਸ਼ਾਂ ਨੇ ਕਾਰੋਬਾਰੀ ਦੇ ਕੋਲੋਂ ਜਿਹੜਾ ਪੈਸਿਆਂ ਦੀ ਲੁੱਟ ਕੀਤੀ। ਤਾਂ ਦੇਖਿਆ ਜਾ ਸਕਦਾ ਕਿ ਪੁਲਿਸ ਦੇ ਵੱਲੋਂ ਹੁਣ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾਏਗੀ। ਸੀਸੀਟੀਵੀ ਵੀ ਜਿਹੜੇ ਨੇ ਉਹ ਵੀ ਉਹਨਾਂ ਉਹਨਾਂ ਦੇ ਵੱਲੋਂ ਲਗਾਤਾਰ ਹੀ ਚੈੱਕ ਕੀਤੇ ਜਾ ਰਹੇ ਨੇ। ਤਾਂ ਪਹਿਲਾਂ ਵੀ ਟਿੱਬਾ ਰੋਡ ਤੋਂ ਅਜਿਹੇ ਮਾਮਲੇ ਜਿਹੜੇ ਨੇ ਸਾਹਮਣੇ ਆਏ ਸੀ। ਇੱਕ ਮੁਰਗਾ ਕਾਰੋਬਾਰੀ ਦੇ ਕੋਲੋਂ ਲੁੱਟ ਕੀਤੀ ਗਈ ਸੀ। ਇਸ ਦੇ ਨਾਲ ਹੀ ਤਾਜਪੁਰ ਤੇ ਟਿੱਬਾ ਰੋਡ ਇਲਾਕੇ ਦੇ ਵਿੱਚ ਪੰਦਰਾਂ ਤੋਂ ਵੀਹ ਨੌਜਵਾਨ ਜਿਹੜੇ ਨੇ ਉਹ ਸ਼ਰੇਆਮ ਹੀ ਘੁੰਮਦੇ ਹੋਏ ਦੇਖੇ ਜਾ ਸਕਦੇ ਸੀ। ਰਾਤ ਦੇ ਸਮੇਂ ਸ਼ਟਰ ਜਿਹੜੇ ਨੇ ਸ਼ਟਰ ਤੋੜਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਹੜੇ ਮਾਮਲੇ ਦੇ ਵਿੱਚ ਵੀ ਪੁਲਿਸ ਦੇ ਹੱਥ ਹਲੇ ਤੱਕ ਖਾਲੀ ਨੇ। ਕੋਈ ਵੀ ਆਰੋਪੀ ਜਿਹੜੇ ਨੇ ਪੁਲਿਸ ਦੇ ਵੱਲੋਂ ਟਰੇਸ ਨਹੀਂ ਕੀਤੇ ਗਏ। ਤੇ ਹੁਣ ਤਾਜ਼ਾ ਮਾਮਲਾ LUDHIANA ਦੇ ਗੁਰੂ ਨਾਨਕ ਐਸਟੇਟ ਤੋਂ ਸਾਹਮਣੇ ਆ ਰਿਹਾ, ਜਿੱਥੇ ਤੜਕੇ ਸਵੇਰੇ ਦੋ ਬਦਮਾਸ਼ਾਂ ਨੇ ਇੱਕ ਕਾਰੋਬਾਰੀ ਨੂੰ ਨਿਸ਼ਾਨਾ ਬਣਾਇਆ। ਇਸ ਦੇ ਨਾਲ ਹੀ ਉਸ ਦੇ ਕੋਲੋਂ ਪੈਸਿਆਂ ਦੀ ਵੀ ਲੁੱਟ ਕੀਤੀ ਗਈ। ਮਾਮਲਾ LUDHIANA ਦੇ ਗੁਰੂ ਨਾਨਕ ਐਸਟੇਟ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬਦਮਾਸ਼ਾਂ ਦੇ ਵੱਲੋਂ ਇੱਕ ਕਾਰੋਬਾਰੀ ਨੂੰ ਨਿਸ਼ਾਨਾ ਬਣਾਇਆ ਗਿਆ। ਕਾਰੋਬਾਰੀ ਦੇ ਕੋਲੋਂ ਲੁੱਟ ਕੀਤੀ ਗਈ ਹੈ ਇਹਨਾਂ ਬਦਮਾਸ਼ਾਂ ਦੇ ਵੱਲੋਂ ਤੇ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਤਾਂ ਲਗਾਤਾਰ ਹੀ LUDHIANA ਦੇ ਵਿੱਚ ਅਜਿਹੇ ਮਾਮਲੇ ਜਿਹੜੇ ਨੇ ਕਾਫੀ ਜ਼ਿਆਦਾ ਵਾਪਰਦੇ ਹੋਏ ਨਜ਼ਰ ਆ ਰਹੇ ਨੇ ਤੇ ਤਾਜ਼ਾ ਮਾਮਲਾ LUDHIANA ਦੇ ਗੁਰੂ ਨਾਨਕ ਐਸਟੇਟ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਕਾਰੋਬਾਰੀ ਦੇ ਕੋਲੋਂ ਲੁੱਟ ਕੀਤੀ ਗਈ ਹੈ। ਗੱਲ ਕੀਤੀ ਜਾਏ ਤਾਂ ਕਾਰੋਬਾਰੀ ਦੇ ਵੱਲੋਂ ARTIFICIAL ਜਵੈਲਰੀ ਦੀ ਟ੍ਰੇਡਿੰਗ ਕੀਤੀ ਜਾਂਦੀ ਸੀ ਤੇ ਇਸ ਕਾਰੋਬਾਰੀ ਨੂੰ ਦੋ ਬਦਮਾਸ਼ਾਂ ਦੇ ਵੱਲੋਂ ਉਸ ਦੇ ਹੀ ਘਰ ਦੇ ਬਾਹਰ ਨਿਸ਼ਾਨਾ ਬਣਾਇਆ ਗਿਆ। ਉਹਨਾਂ ਦੇ ਕੋਲੋਂ ਬੈਗ ਵੀ ਜਿਹੜਾ ਖੋਹ ਲਿੱਤਾ ਗਿਆ। ਇੰਨਾ ਹੀ ਨਹੀਂ, ਕਾਰੋਬਾਰੀ ਦੇ ਉੱਪਰ ਹਮਲਾ ਵੀ ਕੀਤਾ ਗਿਆ। ਕਾਰੋਬਾਰੀ ਦੀ ਪਤਨੀ ਜਿਹੜੀ ਹੈ ਉਹ ਵੀ ਉਸ ਸਮੇਂ ਉਹਨਾਂ ਦੇ ਨਾਲ ਹੀ ਮੌਜੂਦ ਸੀ, ਤਾਂ ਉਸ ਦੀ ਪਤਨੀ ਨੂੰ ਵੀ ਧੱਕਾ ਮਾਰਿਆ ਜਾਂਦਾ। ਇਸ ਦੇ ਨਾਲ ਹੀ ਜਿਸ ਵੇਲੇ ਪਿਤਾ ਦੇ ਵੱਲੋਂ ਆਪਣੇ ਪੁੱਤਰ, ਇਸ ਦੇ ਨਾਲ ਹੀ ਆਪਣੀ ਨੂੰਹ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਪਿਤਾ ਨੂੰ ਵੀ ਜਿਹੜਾ ਹੈ ਕਾਫੀ ਜ਼ਿਆਦਾ ਧਮਕਾਇਆ ਜਾਂਦਾ ਤੇ ਇਸ ਦੌਰਾਨ ਜਿਹੜਾ ਕਾਰੋਬਾਰੀ ਹੈ ਉਸ ਨੂੰ ਕਾਫੀ ਜ਼ਿਆਦਾ ਸੱਟਾਂ ਆਉਂਦੀਆਂ ਨੇ, ਜਿਸ ਦੇ ਚਲਦਿਆਂ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਗੱਲ ਕੀਤੀ ਜਾਏ ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਹੈਰਾਨੀਜਨਕ ਬਿਆਨ ਦਿੱਤਾ ਗਿਆ। ਪੁਲਿਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਮਾਮਲਾ ਜਿਹੜਾ ਫਿਲਹਾਲ ਦੇ ਲਈ ਪੁਰਾਣੀ ਰੰਜਿਸ਼ ਦਾ ਚੱਲ ਰਿਹਾ, ਪਰ ਦੇਖਿਆ ਜਾ ਸਕਦਾ ਸੀ ਕਿ ਬਦਮਾਸ਼ਾਂ ਨੇ ਕਾਰੋਬਾਰੀ ਦੇ ਕੋਲੋਂ ਜਿਹੜਾ ਪੈਸਿਆਂ ਦੀ ਲੁੱਟ ਕੀਤੀ। ਤਾਂ ਦੇਖਿਆ ਜਾ ਸਕਦਾ ਕਿ ਪੁਲਿਸ ਦੇ ਵੱਲੋਂ ਹੁਣ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾਏਗੀ। ਸੀਸੀਟੀਵੀ ਵੀ ਜਿਹੜੇ ਨੇ ਉਹ ਵੀ ਉਹਨਾਂ ਉਹਨਾਂ ਦੇ ਵੱਲੋਂ ਲਗਾਤਾਰ ਹੀ ਚੈੱਕ ਕੀਤੇ ਜਾ ਰਹੇ ਨੇ। ਤਾਂ ਪਹਿਲਾਂ ਵੀ ਟਿੱਬਾ ਰੋਡ ਤੋਂ ਅਜਿਹੇ ਮਾਮਲੇ ਜਿਹੜੇ ਨੇ ਸਾਹਮਣੇ ਆਏ ਸੀ, ਇੱਕ ਮੁਰਗਾ ਕਾਰੋਬਾਰੀ ਦੇ ਕੋਲੋਂ ਲੁੱਟ ਕੀਤੀ ਗਈ ਸੀ। ਇਸ ਦੇ ਨਾਲ ਹੀ ਤਾਜਪੁਰ ਤੇ ਟਿੱਬਾ ਰੋਡ ਇਲਾਕੇ ਦੇ ਵਿੱਚ ਪੰਦਰਾਂ ਤੋਂ ਵੀਹ ਨੌਜਵਾਨ ਜਿਹੜੇ ਨੇ ਉਹ ਸ਼ਰੇਆਮ ਹੀ ਘੁੰਮਦੇ ਹੋਏ ਦੇਖੇ ਜਾ ਸਕਦੇ ਸੀ। ਰਾਤ ਦੇ ਸਮੇਂ ਸ਼ਟਰ ਜਿਹੜੇ ਨੇ ਸ਼ਟਰ ਤੋੜਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਹੜੇ ਮਾਮਲੇ ਦੇ ਵਿੱਚ ਵੀ ਪੁਲਿਸ ਦੇ ਹੱਥ ਹਲੇ ਤੱਕ ਖਾਲੀ ਨੇ, ਕੋਈ ਵੀ ਆਰੋਪੀ ਜਿਹੜੇ ਨੇ ਪੁਲਿਸ ਦੇ ਵੱਲੋਂ ਟਰੇਸ ਨਹੀਂ ਕੀਤੇ ਗਏ। ਤੇ ਹੁਣ ਤਾਜ਼ਾ ਮਾਮਲਾ LUDHIANA ਦੇ ਗੁਰੂ ਨਾਨਕ ਇਸਟੇਟ ਤੋਂ ਸਾਹਮਣੇ ਆ ਰਿਹਾ, ਜਿੱਥੇ ਤੜਕੇ ਸਵੇਰੇ ਦੋ ਬਦਮਾਸ਼ਾਂ ਨੇ ਇੱਕ ਕਾਰੋਬਾਰੀ ਨੂੰ ਨਿਸ਼ਾਨਾ ਬਣਾਇਆ। ਇਸ ਦੇ ਨਾਲ ਹੀ ਉਸ ਦੇ ਕੋਲੋਂ ਪੈਸਿਆਂ ਦੀ ਵੀ ਲੁੱਟ ਕੀਤੀ ਗਈ। ਮਾਮਲਾ LUDHIANA ਦੇ ਗੁਰੂ ਨਾਨਕ ਇਸਟੇਟ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬਦਮਾਸ਼ਾਂ ਦੇ ਵੱਲੋਂ ਇੱਕ ਕਾਰੋਬਾਰੀ ਨੂੰ ਨਿਸ਼ਾਨਾ ਬਣਾਇਆ ਗਿਆ। ਕਾਰੋਬਾਰੀ ਦੇ ਕੋਲੋਂ ਲੁੱਟ ਕੀਤੀ ਗਈ ਹੈ ਇਹਨਾਂ ਬਦਮਾਸ਼ਾਂ ਦੇ ਵੱਲੋਂ ਤੇ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਤਾਂ ਲਗਾਤਾਰ ਹੀ LUDHIANA ਦੇ ਵਿੱਚ ਅਜਿਹੇ ਮਾਮਲੇ ਜਿਹੜੇ ਨੇ ਕਾਫੀ ਜ਼ਿਆਦਾ ਵਾਪਰਦੇ ਹੋਏ ਨਜ਼ਰ ਆ ਰਹੇ ਨੇ ਤੇ ਤਾਜ਼ਾ ਮਾਮਲਾ LUDHIANA ਦੇ ਗੁਰੂ ਨਾਨਕ ਇਸਟੇਟ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਕਾਰੋਬਾਰੀ ਦੇ ਕੋਲੋਂ ਲੁੱਟ ਕੀਤੀ ਗਈ ਹੈ। ਗੱਲ ਕੀਤੀ ਜਾਏ ਤਾਂ ਕਾਰੋਬਾਰੀ ਦੇ ਵੱਲੋਂ ARTIFICIAL ਜਵੈਲਰੀ ਦੀ ਟ੍ਰੇਡਿੰਗ ਕੀਤੀ ਜਾਂਦੀ ਸੀ ਤੇ ਇਸ ਕਾਰੋਬਾਰੀ ਨੂੰ ਦੋ ਬਦਮਾਸ਼ਾਂ ਦੇ ਵੱਲੋਂ ਉਸ ਦੇ ਹੀ ਘਰ ਦੇ ਬਾਹਰ ਨਿਸ਼ਾਨਾ ਬਣਾਇਆ ਗਿਆ। ਉਹਨਾਂ ਦੇ ਕੋਲੋਂ ਬੈਗ ਵੀ ਜਿਹੜਾ ਖੋਹ ਲਿੱਤਾ ਗਿਆ। ਇੰਨਾ ਹੀ ਨਹੀਂ, ਕਾਰੋਬਾਰੀ ਦੇ ਉੱਪਰ ਹਮਲਾ ਵੀ ਕੀਤਾ ਗਿਆ। ਕਾਰੋਬਾਰੀ ਦੀ ਪਤਨੀ ਜਿਹੜੀ ਹੈ ਉਹ ਵੀ ਉਸ ਸਮੇਂ ਉਹਨਾਂ ਦੇ ਨਾਲ ਹੀ ਮੌਜੂਦ ਸੀ, ਤਾਂ ਉਸ ਦੀ ਪਤਨੀ ਨੂੰ ਵੀ ਧੱਕਾ ਮਾਰਿਆ ਜਾਂਦਾ। ਇਸ ਦੇ ਨਾਲ ਹੀ ਜਿਸ ਵੇਲੇ ਪਿਤਾ ਦੇ ਵੱਲੋਂ ਆਪਣੇ ਪੁੱਤਰ, ਇਸ ਦੇ ਨਾਲ ਹੀ ਆਪਣੀ ਨੂੰਹ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਪਿਤਾ ਨੂੰ ਵੀ ਜਿਹੜਾ ਹੈ ਕਾਫੀ ਜ਼ਿਆਦਾ ਧਮਕਾਇਆ ਜਾਂਦਾ ਤੇ ਇਸ ਦੌਰਾਨ ਜਿਹੜਾ ਕਾਰੋਬਾਰੀ ਹੈ ਉਸ ਨੂੰ ਕਾਫੀ ਜ਼ਿਆਦਾ ਸੱਟਾਂ ਆਉਂਦੀਆਂ ਨੇ, ਜਿਸ ਦੇ ਚਲਦਿਆਂ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਗੱਲ ਕੀਤੀ ਜਾਏ ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਹੈਰਾਨੀਜਨਕ ਬਿਆਨ ਦਿੱਤਾ ਗਿਆ। ਪੁਲਿਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਮਾਮਲਾ ਜਿਹੜਾ ਫਿਲਹਾਲ ਦੇ ਲਈ ਪੁਰਾਣੀ ਰੰਜਿਸ਼ ਦਾ ਚੱਲ ਰਿਹਾ, ਪਰ ਦੇਖਿਆ ਜਾ ਸਕਦਾ ਸੀ ਕਿ ਬਦਮਾਸ਼ਾਂ ਨੇ ਕਾਰੋਬਾਰੀ ਦੇ ਕੋਲੋਂ ਜਿਹੜਾ ਪੈਸਿਆਂ ਦੀ ਲੁੱਟ ਕੀਤੀ। ਤਾਂ ਦੇਖਿਆ ਜਾ ਸਕਦਾ ਕਿ ਪੁਲਿਸ ਦੇ ਵੱਲੋਂ ਹੁਣ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾਏਗੀ। ਸੀਸੀਟੀਵੀ ਵੀ ਜਿਹੜੇ ਨੇ ਉਹ ਵੀ ਉਹਨਾਂ ਉਹਨਾਂ ਦੇ ਵੱਲੋਂ ਲਗਾਤਾਰ ਹੀ ਚੈੱਕ ਕੀਤੇ ਜਾ ਰਹੇ ਨੇ। ਤਾਂ ਪਹਿਲਾਂ ਵੀ ਟਿੱਬਾ ਰੋਡ ਤੋਂ ਅਜਿਹੇ ਮਾਮਲੇ ਜਿਹੜੇ ਨੇ ਸਾਹਮਣੇ ਆਏ ਸੀ। ਇੱਕ ਮੁਰਗਾ ਕਾਰੋਬਾਰੀ ਦੇ ਕੋਲੋਂ ਲੁੱਟ ਕੀਤੀ ਗਈ ਸੀ। ਇਸ ਦੇ ਨਾਲ ਹੀ ਤਾਜਪੁਰ ਤੇ ਟਿੱਬਾ ਰੋਡ ਇਲਾਕੇ ਦੇ ਵਿੱਚ ਪੰਦਰਾਂ ਤੋਂ ਵੀਹ ਨੌਜਵਾਨ ਜਿਹੜੇ ਨੇ ਉਹ ਸ਼ਰੇਆਮ ਹੀ ਘੁੰਮਦੇ ਹੋਏ ਦੇਖੇ ਜਾ ਸਕਦੇ ਸੀ। ਰਾਤ ਦੇ ਸਮੇਂ ਸ਼ਟਰ ਜਿਹੜੇ ਨੇ ਸ਼ਟਰ ਤੋੜਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਹੜੇ ਮਾਮਲੇ ਦੇ ਵਿੱਚ ਵੀ ਪੁਲਿਸ ਦੇ ਹੱਥ ਹਲੇ ਤੱਕ ਖਾਲੀ ਨੇ, ਕੋਈ ਵੀ ਆਰੋਪੀ ਜਿਹੜੇ ਨੇ ਪੁਲਿਸ ਦੇ ਵੱਲੋਂ ਟਰੇਸ ਨਹੀਂ ਕੀਤੇ ਗਏ। ਤੇ ਹੁਣ ਤਾਜ਼ਾ ਮਾਮਲਾ LUDHIANA ਦੇ ਗੁਰੂ ਨਾਨਕ ਇਸਟੇਟ ਤੋਂ ਸਾਹਮਣੇ ਆ ਰਿਹਾ, ਜਿੱਥੇ ਤੜਕੇ ਸਵੇਰੇ ਦੋ ਬਦਮਾਸ਼ਾਂ ਨੇ ਇੱਕ ਕਾਰੋਬਾਰੀ ਨੂੰ ਨਿਸ਼ਾਨਾ ਬਣਾਇਆ। ਇਸ ਦੇ ਨਾਲ ਹੀ ਉਸ ਦੇ ਕੋਲੋਂ ਪੈਸਿਆਂ ਦੀ ਵੀ ਲੁੱਟ ਕੀਤੀ ਗਈ। ਮਾਮਲਾ LUDHIANA ਦੇ ਗੁਰੂ ਨਾਨਕ ਇਸਟੇਟ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬਦਮਾਸ਼ਾਂ ਦੇ ਵੱਲੋਂ ਇੱਕ ਕਾਰੋਬਾਰੀ ਨੂੰ ਨਿਸ਼ਾਨਾ ਬਣਾਇਆ ਗਿਆ। ਕਾਰੋਬਾਰੀ ਦੇ ਕੋਲੋਂ ਲੁੱਟ ਕੀਤੀ ਗਈ ਹੈ ਇਹਨਾਂ ਬਦਮਾਸ਼ਾਂ ਦੇ ਵੱਲੋਂ ਤੇ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਤਾਂ ਲਗਾਤਾਰ ਹੀ LUDHIANA ਦੇ ਵਿੱਚ ਅਜਿਹੇ ਮਾਮਲੇ ਜਿਹੜੇ ਨੇ ਕਾਫੀ ਜ਼ਿਆਦਾ ਵਾਪਰਦੇ ਹੋਏ ਨਜ਼ਰ ਆ ਰਹੇ ਨੇ ਤੇ ਤਾਜ਼ਾ ਮਾਮਲਾ LUDHIANA ਦੇ ਗੁਰੂ ਨਾਨਕ ਇਸਟੇਟ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਕਾਰੋਬਾਰੀ ਦੇ ਕੋਲੋਂ ਲੁੱਟ ਕੀਤੀ ਗਈ ਹੈ। ਗੱਲ ਕੀਤੀ ਜਾਏ ਤਾਂ ਕਾਰੋਬਾਰੀ ਦੇ ਵੱਲੋਂ ARTIFICIAL ਜਵੈਲਰੀ ਦੀ ਟ੍ਰੇਡਿੰਗ ਕੀਤੀ ਜਾਂਦੀ ਸੀ ਤੇ ਇਸ ਕਾਰੋਬਾਰੀ ਨੂੰ ਦੋ ਬਦਮਾਸ਼ਾਂ ਦੇ ਵੱਲੋਂ ਉਸ ਦੇ ਹੀ ਘਰ ਦੇ ਬਾਹਰ ਨਿਸ਼ਾਨਾ ਬਣਾਇਆ ਗਿਆ। ਉਹਨਾਂ ਦੇ ਕੋਲੋਂ ਬੈਗ ਵੀ ਜਿਹੜਾ ਖੋਹ ਲਿੱਤਾ ਗਿਆ। ਇੰਨਾ ਹੀ ਨਹੀਂ, ਕਾਰੋਬਾਰੀ ਦੇ ਉੱਪਰ ਹਮਲਾ ਵੀ ਕੀਤਾ ਗਿਆ। ਕਾਰੋਬਾਰੀ ਦੀ ਪਤਨੀ ਜਿਹੜੀ ਹੈ ਉਹ ਵੀ ਉਸ ਸਮੇਂ ਉਹਨਾਂ ਦੇ ਨਾਲ ਹੀ ਮੌਜੂਦ ਸੀ, ਤਾਂ ਉਸ ਦੀ ਪਤਨੀ ਨੂੰ ਵੀ ਧੱਕਾ ਮਾਰਿਆ ਜਾਂਦਾ। ਇਸ ਦੇ ਨਾਲ ਹੀ ਜਿਸ ਵੇਲੇ ਪਿਤਾ ਦੇ ਵੱਲੋਂ ਆਪਣੇ ਪੁੱਤਰ, ਇਸ ਦੇ ਨਾਲ ਹੀ ਆਪਣੀ ਨੂੰਹ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਪਿਤਾ ਨੂੰ ਵੀ ਜਿਹੜਾ ਹੈ ਕਾਫੀ ਜ਼ਿਆਦਾ ਧਮਕਾਇਆ ਜਾਂਦਾ ਤੇ ਇਸ ਦੌਰਾਨ ਜਿਹੜਾ ਕਾਰੋਬਾਰੀ ਹੈ ਉਸ ਨੂੰ ਕਾਫੀ ਜ਼ਿਆਦਾ ਸੱਟਾਂ ਆਉਂਦੀਆਂ ਨੇ, ਜਿਸ ਦੇ ਚਲਦਿਆਂ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਗੱਲ ਕੀਤੀ ਜਾਏ ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਹੈਰਾਨੀਜਨਕ ਬਿਆਨ ਦਿੱਤਾ ਗਿਆ। ਪੁਲਿਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਮਾਮਲਾ ਜਿਹੜਾ ਫਿਲਹਾਲ ਦੇ ਲਈ ਪੁਰਾਣੀ ਰੰਜਿਸ਼ ਦਾ ਚੱਲ ਰਿਹਾ, ਪਰ ਦੇਖਿਆ ਜਾ ਸਕਦਾ ਸੀ ਕਿ ਬਦਮਾਸ਼ਾਂ ਨੇ ਕਾਰੋਬਾਰੀ ਦੇ ਕੋਲੋਂ ਜਿਹੜਾ ਪੈਸਿਆਂ ਦੀ ਲੁੱਟ ਕੀਤੀ। ਤਾਂ ਦੇਖਿਆ ਜਾ ਸਕਦਾ ਕਿ ਪੁਲਿਸ ਦੇ ਵੱਲੋਂ ਹੁਣ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾਏਗੀ। ਸੀਸੀਟੀਵੀ ਵੀ ਜਿਹੜੇ ਨੇ ਉਹ ਵੀ ਉਹਨਾਂ ਉਹਨਾਂ ਦੇ ਵੱਲੋਂ ਲਗਾਤਾਰ ਹੀ ਚੈੱਕ ਕੀਤੇ ਜਾ ਰਹੇ ਨੇ। ਤਾਂ ਪਹਿਲਾਂ ਵੀ ਟਿੱਬਾ ਰੋਡ ਤੋਂ ਅਜਿਹੇ ਮਾਮਲੇ ਜਿਹੜੇ ਨੇ ਸਾਹਮਣੇ ਆਏ ਸੀ। ਇੱਕ ਮੁਰਗਾ ਕਾਰੋਬਾਰੀ ਦੇ ਕੋਲੋਂ ਲੁੱਟ ਕੀਤੀ ਗਈ ਸੀ। ਇਸ ਦੇ ਨਾਲ ਹੀ ਤਾਜਪੁਰ ਤੇ ਟਿੱਬਾ ਰੋਡ ਇਲਾਕੇ ਦੇ ਵਿੱਚ ਪੰਦਰਾਂ ਤੋਂ ਵੀਹ ਨੌਜਵਾਨ ਜਿਹੜੇ ਨੇ ਉਹ ਸ਼ਰੇਆਮ ਹੀ ਘੁੰਮਦੇ ਹੋਏ ਦੇਖੇ ਜਾ ਸਕਦੇ ਸੀ। ਰਾਤ ਦੇ ਸਮੇਂ ਸ਼ਟਰ ਜਿਹੜੇ ਨੇ ਸ਼ਟਰ ਤੋੜਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਹੜੇ ਮਾਮਲੇ ਦੇ ਵਿੱਚ ਵੀ ਪੁਲਿਸ ਦੇ ਹੱਥ ਹਲੇ ਤੱਕ ਖਾਲੀ ਨੇ, ਕੋਈ ਵੀ ਆਰੋਪੀ ਜਿਹੜੇ ਨੇ ਪੁਲਿਸ ਦੇ ਵੱਲੋਂ ਟਰੇਸ ਨਹੀਂ ਕੀਤੇ ਗਏ। ਤੇ ਹੁਣ ਤਾਜ਼ਾ ਮਾਮਲਾ LUDHIANA ਦੇ ਗੁਰੂ ਨਾਨਕ ਇਸਟੇਟ ਤੋਂ ਸਾਹਮਣੇ ਆ ਰਿਹਾ, ਜਿੱਥੇ ਤੜਕੇ ਸਵੇਰੇ ਦੋ ਬਦਮਾਸ਼ਾਂ ਨੇ ਇੱਕ ਕਾਰੋਬਾਰੀ ਨੂੰ ਨਿਸ਼ਾਨਾ ਬਣਾਇਆ। ਇਸ ਦੇ ਨਾਲ ਹੀ ਉਸ ਦੇ ਕੋਲੋਂ ਪੈਸਿਆਂ ਦੀ ਵੀ ਲੁੱਟ ਕੀਤੀ ਗਈ।
ਮਾਮਲਾ LUDHIANA ਦੇ ਗੁਰੂ ਨਾਨਕ ਐਸਟੇਟ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬਦਮਾਸ਼ਾਂ ਦੇ ਵੱਲੋਂ ਇੱਕ ਕਾਰੋਬਾਰੀ ਨੂੰ ਨਿਸ਼ਾਨਾ ਬਣਾਇਆ ਗਿਆ। ਕਾਰੋਬਾਰੀ ਦੇ ਕੋਲੋਂ ਲੁੱਟ ਕੀਤੀ ਗਈ ਹੈ ਇਹਨਾਂ ਬਦਮਾਸ਼ਾਂ ਦੇ ਵੱਲੋਂ ਤੇ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਤਾਂ ਲਗਾਤਾਰ ਹੀ LUDHIANA ਦੇ ਵਿੱਚ ਅਜਿਹੇ ਮਾਮਲੇ ਜਿਹੜੇ ਨੇ ਕਾਫੀ ਜ਼ਿਆਦਾ ਵਾਪਰਦੇ ਹੋਏ ਨਜ਼ਰ ਆ ਰਹੇ ਨੇ ਤੇ ਤਾਜ਼ਾ ਮਾਮਲਾ LUDHIANA ਦੇ ਗੁਰੂ ਨਾਨਕ ਐਸਟੇਟ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਕਾਰੋਬਾਰੀ ਦੇ ਕੋਲੋਂ ਲੁੱਟ ਕੀਤੀ ਗਈ ਹੈ। ਗੱਲ ਕੀਤੀ ਜਾਏ ਤਾਂ ਕਾਰੋਬਾਰੀ ਦੇ ਵੱਲੋਂ ARTIFICIAL ਜਵੈਲਰੀ ਦੀ ਟ੍ਰੇਡਿੰਗ ਕੀਤੀ ਜਾਂਦੀ ਸੀ ਤੇ ਇਸ ਕਾਰੋਬਾਰੀ ਨੂੰ ਦੋ ਬਦਮਾਸ਼ਾਂ ਦੇ ਵੱਲੋਂ ਉਸ ਦੇ ਹੀ ਘਰ ਦੇ ਬਾਹਰ ਨਿਸ਼ਾਨਾ ਬਣਾਇਆ ਗਿਆ। ਉਹਨਾਂ ਦੇ ਕੋਲੋਂ ਬੈਗ ਵੀ ਜਿਹੜਾ ਖੋਹ ਲਿੱਤਾ ਗਿਆ। ਇੰਨਾ ਹੀ ਨਹੀਂ, ਕਾਰੋਬਾਰੀ ਦੇ ਉੱਪਰ ਹਮਲਾ ਵੀ ਕੀਤਾ ਗਿਆ। ਕਾਰੋਬਾਰੀ ਦੀ ਪਤਨੀ ਜਿਹੜੀ ਹੈ ਉਹ ਵੀ ਉਸ ਸਮੇਂ ਉਹਨਾਂ ਦੇ ਨਾਲ ਹੀ ਮੌਜੂਦ ਸੀ, ਤਾਂ ਉਸ ਦੀ ਪਤਨੀ ਨੂੰ ਵੀ ਧੱਕਾ ਮਾਰਿਆ ਜਾਂਦਾ। ਇਸ ਦੇ ਨਾਲ ਹੀ ਜਿਸ ਵੇਲੇ ਪਿਤਾ ਦੇ ਵੱਲੋਂ ਆਪਣੇ ਪੁੱਤਰ, ਇਸ ਦੇ ਨਾਲ ਹੀ ਆਪਣੀ ਨੂੰਹ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਪਿਤਾ ਨੂੰ ਵੀ ਜਿਹੜਾ ਹੈ ਕਾਫੀ ਜ਼ਿਆਦਾ ਧਮਕਾਇਆ ਜਾਂਦਾ ਤੇ ਇਸ ਦੌਰਾਨ ਜਿਹੜਾ ਕਾਰੋਬਾਰੀ ਹੈ ਉਸ ਨੂੰ ਕਾਫੀ ਜ਼ਿਆਦਾ ਸੱਟਾਂ ਆਉਂਦੀਆਂ ਨੇ, ਜਿਸ ਦੇ ਚਲਦਿਆਂ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਗੱਲ ਕੀਤੀ ਜਾਏ ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਹੈਰਾਨੀਜਨਕ ਬਿਆਨ ਦਿੱਤਾ ਗਿਆ। ਪੁਲਿਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਮਾਮਲਾ ਜਿਹੜਾ ਫਿਲਹਾਲ ਦੇ ਲਈ ਪੁਰਾਣੀ ਰੰਜਿਸ਼ ਦਾ ਚੱਲ ਰਿਹਾ, ਪਰ ਦੇਖਿਆ ਜਾ ਸਕਦਾ ਸੀ ਕਿ ਬਦਮਾਸ਼ਾਂ ਨੇ ਕਾਰੋਬਾਰੀ ਦੇ ਕੋਲੋਂ ਜਿਹੜਾ ਪੈਸਿਆਂ ਦੀ ਲੁੱਟ ਕੀਤੀ। ਤਾਂ ਦੇਖਿਆ ਜਾ ਸਕਦਾ ਕਿ ਪੁਲਿਸ ਦੇ ਵੱਲੋਂ ਹੁਣ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾਏਗੀ। ਸੀਸੀਟੀਵੀ ਵੀ ਜਿਹੜੇ ਨੇ ਉਹ ਵੀ ਉਹਨਾਂ ਉਹਨਾਂ ਦੇ ਵੱਲੋਂ ਲਗਾਤਾਰ ਹੀ ਚੈੱਕ ਕੀਤੇ ਜਾ ਰਹੇ ਨੇ। ਤਾਂ ਪਹਿਲਾਂ ਵੀ ਟਿੱਬਾ ਰੋਡ ਤੋਂ ਅਜਿਹੇ ਮਾਮਲੇ ਜਿਹੜੇ ਨੇ ਸਾਹਮਣੇ ਆਏ ਸੀ। ਇੱਕ ਮੁਰਗਾ ਕਾਰੋਬਾਰੀ ਦੇ ਕੋਲੋਂ ਲੁੱਟ ਕੀਤੀ ਗਈ ਸੀ। ਇਸ ਦੇ ਨਾਲ ਹੀ ਤਾਜਪੁਰ ਤੇ ਟਿੱਬਾ ਰੋਡ ਇਲਾਕੇ ਦੇ ਵਿੱਚ ਪੰਦਰਾਂ ਤੋਂ ਵੀਹ ਨੌਜਵਾਨ ਜਿਹੜੇ ਨੇ ਉਹ ਸ਼ਰੇਆਮ ਹੀ ਘੁੰਮਦੇ ਹੋਏ ਦੇਖੇ ਜਾ ਸਕਦੇ ਸੀ। ਰਾਤ ਦੇ ਸਮੇਂ ਸ਼ਟਰ ਜਿਹੜੇ ਨੇ ਸ਼ਟਰ ਤੋੜਨ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਹੜੇ ਮਾਮਲੇ ਦੇ ਵਿੱਚ ਵੀ ਪੁਲਿਸ ਦੇ ਹੱਥ ਹਲੇ ਤੱਕ ਖਾਲੀ ਨੇ। ਕੋਈ ਵੀ ਆਰੋਪੀ ਜਿਹੜੇ ਨੇ ਪੁਲਿਸ ਦੇ ਵੱਲੋਂ ਟਰੇਸ ਨਹੀਂ ਕੀਤੇ ਗਏ। ਤੇ ਹੁਣ ਤਾਜ਼ਾ ਮਾਮਲਾ LUDHIANA ਦੇ ਗੁਰੂ ਨਾਨਕ ਐਸਟੇਟ ਤੋਂ ਸਾਹਮਣੇ ਆ ਰਿਹਾ, ਜਿੱਥੇ ਤੜਕੇ ਸਵੇਰੇ ਦੋ ਬਦਮਾਸ਼ਾਂ ਨੇ ਇੱਕ ਕਾਰੋਬਾਰੀ ਨੂੰ ਨਿਸ਼ਾਨਾ ਬਣਾਇਆ। ਇਸ ਦੇ ਨਾਲ ਹੀ ਉਸ ਦੇ ਕੋਲੋਂ ਪੈਸਿਆਂ ਦੀ ਵੀ ਲੁੱਟ ਕੀਤੀ ਗਈ।